ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਆਓ ਕਰਦੇ ਹਾਂ ਵਲੌਗ ਦੀ ਸ਼ੁਰੂਆਤ। ਤੇ ਕੱਲ੍ਹ ਦਾ ਦਰਵਾਜ਼ਾ ਕੰਪਲੀਟ ਕਰਤਾ ਉਹਨਾਂ ਨੇ, ਉੱਪਰ ਦਾ ਡਿਜ਼ਾਈਨ ਵੀ ਕਰਤਾ ਕੰਪਲੀਟ, ਤੇ ਉਹਨੂੰ ਪੇਂਟ ਪੂੰਟ ਅੱਜ ਕਰਨ ਡਿਆ ਵੀਰ। ਤੇ ਬਾਕੀ ਥੋੜ੍ਹਾ ਬਹੁਤ ਕੰਮ ਰਹਿ ਗਿਆ, ਆਪਣੀ ਉਹ ਬਾਹਰਲੀ ਕਿਆਰੀ ਬਣਾਉਣੀ ਆ ਤੇ ਉੱਪਰ ਗਰਿੱਲਾਂ ਇੱਕ ਦੋ ਬਣਾਉਣੀਆਂ ਬਾਹਰ ਫਰੰਟ ਦੀਆਂ ਨਾ, ਤੇ ਉਹ ਕਰਨ ਵਾਲੀਆਂ ਵਾ, ਤੇ ਸਟੀਲ ਦੀਆਂ ਗਰਿੱਲਾਂ ਅੰਦਰ ਬਣਨ ਵਾਲੀਆਂ ਵਾ। ਤੇ ਅਜੇ ਦੋ ਤਿੰਨ ਦਿਨ ਲੱਗ ਜਾਣੇ ਆਪਾਂ ਨੂੰ ਕੰਮ ਕਰਦੇ ਹਾਂ ਕੰਪਲੀਟ। ਚਲੋ ਠੀਕ ਹੈ, ਫਿਰ ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ ਤੇ ਇੱਦਾਂ ਸਪੋਰਟ ਕਰਦੇ ਰਹੋ ਆਪਣੇ ਭੈਣ ਭਰਾ, ਜਿੰਦੇ ਵਸਦੇ ਰਹਿਣ, ਸਾਨੂੰ ਪਿਆਰ ਮੁਹੱਬਤ ਕਰਨ ਵਾਲੇ। ਤੇ ਬਾਕੀ ਨੈਗੇਟਿਵ ਵਿਚਾਰ ਜਿਹੜੇ ਦਿੰਦੇ ਆ, ਕੋਈ ਗੱਲ ਨਹੀਂ, ਉਹਨਾਂ ਤੋਂ ਸਾਨੂੰ ਸਿੱਖਣ ਨੂੰ ਮਿਲਦਾ ਕੁਛ। ਤੇ ਚਲੋ ਫਿਰ ਆਓ ਫਿਰ ਕਰਦੇ ਹਾਂ, ਵੀਰ ਹੁਣੀ ਆ ਗਏ ਆ ਬਾਹਰ ਬਿਲਡਿੰਗ ਵਾਲੇ। ਤੇ ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ। ਜਿਹੜੇ ਨਵੇਂ ਨੇ ਸਾਡੇ ਚੈਨਲ ਕਰੋ ਸਬਸਕ੍ਰਾਈਬ। ਫਤਿਹ ਜੀ, ਚਾਹ ਪੀਣਾ ਕਿ ਦੁੱਧੂ? ਦੁੱਧੂ ਪੀਣਾ ਪੁੱਤ ਨੇ, ਹੈਂ ਸੋਨੇ ਨੇ? ਹਾਂਜੀ, ਤੁਸੀਂ ਕਹਿੰਦੇ ਨਾ ਸਰਾਣਾ, ਸਰਾਣੇ ਦੇ ਆ ਸਰਾਣਾ ਬਿਲਕੁਲ ਪੋਲਾ, ਇਹਦੇ 'ਚ ਰੂੰ ਆ ਬਿਲਕੁਲ। ਸਰਾਣਾ ਜਿਹੜਾ ਨਾ ਵੇਖੋ, ਆਪਾਂ ਜਿਹੜਾ ਸਰਾਣਾ ਰੱਖਿਆ ਨਾ, ਤੁਸੀਂ ਕਮੈਂਟ ਕਰਦੇ ਨਾ ਫਿਰ ਪਿੱਲੋ ਤੇ ਨਾ ਪਾਇਆ ਕਰੋ। ਇਹ ਪਿੱਲੋ ਬਿਲਕੁਲ ਨਾਜ਼ੁਕ ਜਿਹਾ ਵਾ, ਸੋ ਬਹੁਤ ਸੌਫਟ ਮਤਲਬ, ਤਾਂ ਕਰਕੇ ਆਪਾਂ ਇਹਨੂੰ ਜ਼ਿਆਦਾ ਨਹੀਂ ਉੱਚਾ ਨਹੀਂ ਗਾ ਪਿੱਲੋ, ਬਿਲਕੁਲ ਨੋਰਮਲ ਜਿਹਾ ਵਾ।
ਸੌਫਟ ਜਿਹਾ।
ਵੇਖੋ ਪ੍ਰੈਸ ਹੋ ਜਾਂਦਾ ਸਾਰਾ ਹੀ, ਜਿੱਥੇ ਦਾ ਸਿਰ ਹੁਣ ਪ੍ਰੈਸ ਹੋਇਆ ਪਿਆ ਬਿਲਕੁਲ ਹੀ ਉਹ ਪਿੱਲੋ ਸਾਰਾ ਹੀ। ਕਿਉਂ ਫਤਿਹ, ਇਹ ਕੀ ਸੋਚਣ ਡਿਆ? ਹਾਂਜੀ, ਕੀ ਸੋਚਣ ਡੇ ਜੀ?
ਨੀਂਦ ਆਈ ਉਹਨੂੰ।
ਨੀਨੀ ਆਈ ਹੈ? ਹੁਣੇ ਤੇ ਉੱਠੇ ਜੇ, ਨੀਨੀ ਫੇਰ ਆ ਗਈ ਹੈ। ਸਵੇਰ ਦਾ ਟਾਈਮ,
ਸਵੇਰ ਦਾ ਟਾਈਮ ਹੋ ਗਿਆ।
ਕੁੜੀ ਚਾਹ ਲੈ ਕੇ ਆ ਗਈ ਆ।
ਨਹੀਂ ਭੈਣ।
ਚਲੋ ਭੈਣ,
ਫੇਰ ਮੈਨੂੰ ਕਹੂ ਮੇਰੀ ਭੈਣ ਮੈਨੂੰ ਕਿਹਾ, ਭੈਣ ਮੇਰੀ ਚਾਹ ਲੈ ਕੇ ਆਈ ਆ ਕੁੜੀ।
ਚਲ ਚਲ, ਕੁੜੀ ਤੇ ਭੈਣ 'ਚ ਕੋਈ ਫਰਕ ਥੋੜੀ ਹੈ। ਅੱਜ ਬਣਾਏ ਦਾਲ ਚੌਲ, ਕੜੇ ਪਾਏ ਮੇਰੇ ਪੁੱਤ ਨੇ ਕਿ
ਸੱਚ ਕੜੇ ਚੂੜੀਆਂ ਗਲਤ ਹੈ।
ਆ ਮੇਰੇ ਪੁੱਤ ਨੇ ਕੜੇ ਪਾਏ ਚਾਂਦੀ ਦੇ ਅੱਜ ਸੋਹਣੇ ਨੇ। ਮੰਮੀ ਵੱਲ ਵੇਖਣ ਦੇ, ਮੰਮੀ ਵੱਲ ਹੈਂ। ਮੰਮੀ ਕੜੇ ਲੱਗੀ ਪਾਉਣ, ਆਵੇ ਕੜੇ ਲਈ ਪੁੱਤ ਦੇ ਸੋਹਣੇ ਸੋਹਣੇ ਕੜੇ ਲਈ। ਇਹਨੂੰ ਕਿੱਦਾਂ ਬੰਨਣਾ ਨਾਲ?
ਇਹਨੂੰ ਮੈਂ ਕਿਹਾ ਪਾਉਂਦੀ ਕੜੇ ਥੋੜੇ ਲੂਜ ਹੀ ਆ ਤੇ ਇਹਨੂੰ ਟਾਈਟ ਕਰਕੇ ਪਾਉਂਦੇ ਆ।
ਅੱਗੇ ਇੱਕ ਲੋਹੇ ਦਾ ਕੜਾ ਵੀ ਪਾਇਆ ਆਪਾਂ ਉਧਰਲੇ ਹੱਥ ਦੇ ਵਿੱਚ ਫਤਿਹ ਦੇ, ਤੇ ਆਹ ਮੈਂ ਕਿਹਾ ਚਲੋ
ਉਹ ਕੜਾ ਉਹ ਕੜਾ ਪਾਇਆ ਦਾਦੀ ਦਾ, ਤੇ ਇਹ ਹੁਣ ਕੜਾ ਪਾਏਗਾ ਪਾਏਗਾ ਨਾ ਨਾਨਕਿਆਂ ਦਾ ਕੜੇ।
ਆਹ ਕੜਾ ਬੰਨਤਾ ਅਸੀਂ ਆਹ ਕਰਨ ਨਾ ਇੱਦਾਂ ਧਾਗੇ ਜਿਹਦੇ ਨਾਲ ਬੰਨ੍ਹਤੇ। ਆਹ ਲੋਹੇ ਦਾ ਜਿਹੜਾ ਕੜਾ ਪਾਇਆ ਨਾ ਆਪਾਂ ਪੁੱਤ ਨੂੰ, ਤੇ ਉਹ ਉਹਦੇ ਨਾਲ ਬੰਨਤਾ ਵਾ। ਆਹ ਦੂਜਾ ਕੜਾ ਚਾਂਦੀ ਦਾ, ਤੇ ਆਹ ਵੀ ਚਾਂਦੀ ਇੱਦਾਂ ਪਾ ਕੇ ਬੈਠੇ, ਫਿਰ ਇੱਦਾਂ ਡੋਲੇ 'ਤੇ ਚੜ੍ਹ ਜਾਂਦਾ ਕੜਾ ਇਹਦਾ, ਥੋੜ੍ਹਾ ਖੁੱਲ੍ਹਾ ਜ਼ਿਆਦਾ ਵਾ। ਕਿਉਂ ਫਤਿਹ, ਹੈ ਨਾ ਵੀ, ਹੈ ਨਾ ਸੋਹਣਿਆ, ਹੈ ਨਾ?
ਵੇ ਵੇਖਣ ਡਿਆ ਵਾ। ਕਹਿੰਦਾ ਹੂੰ।
ਹਾਂ ਹੂੰ ਹੂੰ ਆਂਦਾ ਹਾਂ, ਡੋਲੇ 'ਤੇ ਚੜ੍ਹ ਜਾਂਦਾ। ਆ ਆਹ ਡੋਰੀ ਆ ਜਿਹੜੀ ਬੰਨੀ ਹੈ, ਕੀ ਇਹਨੂੰ ਕਹਿੰਦੇ? ਕਹਿੰਦਾ ਉਹ ਲੈ ਹੁਣ ਲੱਤ ਕੇ ਹੱਥ 'ਚ ਫੜ ਲਏ।
ਉਹ ਨਜ਼ਰ ਵਾ।
ਕੀ ਇਹਨੂੰ ਕਹਿੰਦੇ ਆ?
ਨ- ਨਜ਼ਰ ਵਾ।
ਨਜ਼ਰੀਆ, ਨਜ਼ਰੀਆ ਕਹਿੰਦੇ ਆ। ਉਹਦੇ ਨਾਲ ਬੰਨ੍ਹ ਦੇਣਾ। ਚਲੋ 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 ਚਲੋ, ਬਸ ਬਸ, ਬੱਝਣ ਲੱਗੇ, ਬੱਝਣ ਲੱਗੇ, ਬਸ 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 ਬਸ।
ਚੱਲ ਚੱਲ ਸੋਹਣੇ।
ਲੈ ਗੰਢ ਜੀ ਮਾਰਤੀ ਆੜ ਵਿੱਚ। ਇਹਦੀ ਵੀ ਧਾਗੇ ਮਾੜਾ ਜਿਹਾ ਕੱਸ ਦੇਣਾ ਹੈ ਨਾ ਇਹਦਾ ਇਹਦਾ ਜਿਹਾ।
ਇਹ ਤਾਂ ਟਾਈਟ ਵਾ।
ਮੁੜ ਕੇ ਇਹ ਨਾ ਲੱਥ ਜੇ। ਉਹ ਰੋਜਾ ਰੋਜਾ, ਬਸ ਬਸ ਚਲੇ, ਬਸ ਚਲੇ, ਬਸ ਬਸ, ਪੈ ਗਏ ਕੜੇ, ਪੈ ਗਿਆ, ਪੈ ਗਿਆ ਕੜਾ। ਨਹੀਂ ਪਿਆ। ਹਾਈ ਕੀ ਗੱਲ ਹੈ ਚੋਨੀ ਨੂੰ ਹੈ? ਨਹੀਂ ਤੂੰ ਹੀ ਕਰ ਲਈ ਹੁਣ, ਨਹੀਂ ਤੂੰ ਹੀ ਕਰ ਲਈ ਛੇਤੀ ਛੇਤੀ ਉੱਠ ਕੇ ਹੈ।
ਇਹ ਟਿੱਡੂ ਬਾਹਾਂ ਹਿਲਾਈ ਜਾਂਦਾ। ਚੱਲ।
ਲੈ ਵੀ ਵੀਰ ਹੁਣੀ ਲੱਗੇ ਇੱਧਰ, ਗੇਟ ਦਾ ਕੰਮ ਕਰਤਾ ਫਾਈਨਲ ਤੇ ਪੇਂਟ ਪੂੰਟ ਹੋਣ ਡਿਆ। ਫਾਈਨਲ ਹੋਊਗਾ ਤੇ ਫਿਰ ਤੁਹਾਨੂੰ ਦਿਖਾਵਾਂਗੇ ਥੋੜੇ ਟਾਈਮ 'ਚ।
ਨਹੀਂ ਨਹੀਂ।
ਇਹ ਅੱਜ ਦੀ ਦਿਹਾੜੀ ਲੱਗ ਜਾਣੀ, ਕੱਲ ਦੀ ਵੀ ਲੱਗ ਜਾਣੀ, ਹੋ ਸਕਦਾ ਪਰਸੋਂ ਦੀ ਵੀ ਲੱਗ ਜੇ। ਤੇ ਫਿਰ ਵੀਰ ਨੇ
ਛੱਡ ਅੰਦਰ ਹੀ ਰੱਖੀ।
ਹੈਲੋ।
ਹੈਂ। ਤੇ ਇੱਧਰ ਵੀਰ ਨੂੰ ਲੱਗਿਆ ਕਿਆਰੀ ਜਿਹੜੀ ਬਣੀ ਹੈ ਨਾ, ਇਹਦਾ ਆਰਡਰ ਬਣਾਉਣਾ ਵਾ, ਗ੍ਰਿਲ ਜੀ ਲੱਗੇ ਬਣਾਉਣ।
ਝੋਨੇ
ਇਹ ਤਿਆਰੀ ਕਰਨ ਡੇ ਗ੍ਰਿਲ ਦੀ ਤੇ ਬਿਲਡਿੰਗ ਸੈਟਅਪ ਆਪਾਂ ਬਾਹਰ ਹੀ ਕੱਢਿਆ ਤਕਰੀਬਨ। ਤੇ ਭਾਈ ਸ਼ੋਕੇ ਭਾਜੀ ਨੂੰ ਲੱਗੇ ਨੇ ਉੱਪਰ, ਕਾਰਵਾਈ ਪਾਉਣ ਡੇ ਉੱਪਰ।
ਮੈਂ ਇੱਥੇ ਤੇਰਾ ਡੇ ਤੇਰਾ ਡੇ
ਤੇ ਆ ਇੱਧਰ ਦੀ ਗ੍ਰਿਲ ਨੇ ਕੱਲ ਕਰਤੀ ਫਿਰ, ਇਹਨੂੰ ਪੱਕਾ ਪੁੱਕਾ ਕਰਤਾ ਆਪਾਂ ਵੈਸੇ ਤੇ ਇਹਦਾ ਫਾਈਨਲ ਕਰਤਾ ਡਿਜ਼ਾਈਨ।
ਅੰਦਰ ਵੜ ਗਿਆ ਨਾ। ਨਹੀਂ, ਤੂੰ ਸੁਣ ਲਾ ਚੱਲਿਆ
ਤੇ ਬਾਕੀ ਪ੍ਰਾਈਮਰ ਲਾਤਾ ਵੀਰ ਉਹਨਾਂ ਨੇ।
ਆ।
ਤੇ ਕੈਮਰਾ ਖੋਲ ਕੇ ਵੇਖੀ ਲਾਈਟ ਪੈਂਦੀ ਭਲਾ ਕਿ ਨਹੀਂ, ਹਨਾ?
ਇੱਧਰ ਕਰ।
ਇਹ ਬੱਲੇ ਲੱਕੀ, ਲੱਕੀ ਨੇ ਮੈਂ ਆ ਗਿਆ ਵੈਲਡਿੰਗ ਕਰਨਾ ਓਏ। ਉਹ ਜੁੜ ਗਿਆ। ਮੇਰੇ ਨਾਲ ਉਹਨੇ ਇਦਾਂ ਹੀ ਹੋਇਆ, ਇਦਾਂ ਹੀ।
ਲੱਕੀ ਹੋਇਆ ਇਹ ਮੇਰਾ ਐਨਕਾਂ ਨੂੰ ਕਰੀ ਜਾਣਾ, ਮੈਂ ਅੰਨਾ ਹੋਣਾ।
ਨਹੀਂ ਹੁੰਦਾ। ਲਾ ਦੇ, ਲਾ ਦੇ ਹੁਣ।
ਭਾਈ, ਹੱਥ ਪਰੇ ਤੁਹਾਡੇ ਨਾਲ ਲਾ ਦੇ।
ਨਹੀਂ ਲਾਉਂਦਾ।
ਵੇਖਣ ਕਿਸੇ ਪਾਸੇ ਦੇ ਆਟੋ ਚ ਕਿਸੇ ਪਾਸੇ ਲਾਈ ਜਾਂਦੇ ਆ। ਲੈ ਵੀ ਅੱਜ ਬੰਦੇ ਤਿੰਨ ਆਏ ਆ, ਤਾਂ ਕਰਕੇ ਕੰਮ ਖਿੱਚਿਆ ਗਿਆ, ਨਹੀਂ ਤੇ ਕਿੱਥੇ ਕੰਮ ਖਿੱਚਿਆ ਜਾਣਾ, ਹਨਾ ਲੱਕੀ? ਉਹ ਲੈ ਤੋੜਤਾ ਹੀ ਉਹ ਤੋ।
ਆ ਵੇ ਆ ਖਿੱਚਣ ਵਾਲੇ ਕੰਮ।
ਵੀ ਵੀਰਾਂ ਨੇ ਕਰਤੀ ਆ ਗ੍ਰਿਲ ਵੀ ਤਿਆਰ ਇਹਦੀ ਕੈਰੀ ਦੀ ਤੇ ਫਿੱਟ ਲੱਗਿਆ ਕਰਨ। ਤੇ ਇਹਦੇ ਵੀਰ ਚੱਲ ਗਿਆ ਮਾਰ ਕੇ ਪੇਂਟ ਇਹਨੂੰ। ਕਰੋ ਚੈੱਕ ਕਿਵੇਂ ਦਾ ਲੱਗਣ ਡਿਆ ਗੇਟ। ਅਜੇ ਇਹਨੂੰ ਫਾਈਨਲ ਟੱਚ ਹੋਣਾ ਅਜੇ, ਇਹਦੇ ਪ੍ਰਾਇਮਰੀ ਮਾਰ ਕੇ ਗਿਆ।
ਹਾਂਜੀ। ਹੂੰ। ਆ ਹੂੰ ਯਾ ਚੋਣੇ ਚੋਣੇ ਬਾਊ।
ਹਾਂ, ਕੀ ਗੱਲ ਵਾ? ਕੀ ਗੱਲ ਸੀ ਸੋਹਣੇ ਨੂੰ? ਹਰਫ਼ਤਹਿ, ਹਰਫ਼ਤਹਿ। ਹਾਂਜੀ, ਨੋਨੇ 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 ਕੀ ਗੱਲ ਆ? ਕੀ ਗੱਲ ਸੋਹਣੇ ਨੂੰ? ਸੋਹਣੇ ਨੂੰ ਕੀ ਗੱਲ ਸੀ? ਕੀ ਕਹਿੰਦਾ ਵਾ? ਕਿੱਥੇ ਜਾਣਾ ਬਾਊ ਨੇ? ਘੁੰਮੀਆਂ ਕਰਨ ਜਾਣਾ ਵਾ? ਕਿੱਥੇ ਜਾਣਾ ਸੀ? ਹਾਂਜੀ, ਨੀਂਦੋ ਨਹੀਂ ਆਈ ਬਾਊ ਨੂੰ? ਨਹੀਂ ਆਈ ਨੀਂਦੋ? ਕੀ ਗੱਲ ਵਾ? ਲੈ ਪਾਮੋ ਪਾਲੀਆਂ ਗੰਦੂ ਨੇ ਪਾਮੋ ਪਾਲੀ ਸੀ, ਗੰਦੂ ਨੇ ਪਾਮੋ ਪਾਲੀ ਸੀ। ਸੋਹਣੂ ਨੇ, ਸੋਹਣੇ ਨੀ, ਸੋਹਣੂ ਨੀ, ਸੋਹਣੂ, ਕਿੱਥੇ ਜਾਣਾ ਬਾਊ ਨੇ? ਕਿੱਥੇ ਘੁੰਮੀਆਂ ਕਰਨੀਆਂ ਸੀ? ਭੁੱਖੀਆਂ ਲੱਗੀਆਂ ਸੀ ਬਾਊ ਨੂੰ। ਓਏ ਹੋਏ ਸੋਹਣੇ, ਬੁੱਗੂ ਚ ਹੱਥ ਨਹੀਂ ਪਾਉਣਾ, ਬੁੱਗੂ ਚ ਨਹੀਂ ਪਾਈਦੇ ਹੈਂਡ, ਹੈਂਡ ਨਹੀਂ ਪਾਈਦੇ ਬੁੱਗੂ। ਨੋ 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 ਨੋ।
ਵੇਖ ਸੌਂ ਦਾ ਸਟਾਈਲ ਵੇਖ। ਲੈ ਵੀ ਸਵੇਰ ਦੀ ਕਿਰਨ ਬਾਹਰ ਨਹੀਂ ਆਈ, ਹੁਣ ਵੇਖਣ ਲੱਗੀ ਆ। ਵਧੀਆ ਬਣੀ ਗ੍ਰਿਲ ਲਾਤੀ ਆਪਾਂ ਬਾਹਰਲੇ ਬੰਨੇ, ਕਰੋ ਚੈੱਕ।
ਵਧੀਆ ਤੇ ਬਣੀ, ਉੱਚੀ ਥੋੜੀ ਜਿਹੀ ਬਣ ਗਈ।
ਟਾਈਮ ਹੋ ਗਿਆ। ਥੋੜੀ ਉੱਚੀ ਉਹ ਠੀਕ ਆ, ਵਧੀਆ ਵਾ, ਬਹੁਤ ਵਧੀਆ ਬਣੀ।
ਹਿਲਦੀ ਇਹ ਤੇ।
ਹੂੰ ਇੱਥੋਂ ਟੁੱਚ ਲੱਗਣ ਵਾਲਾ ਨਾ ਜਾਂ ਹਿਲਦੀ ਆ। ਆਹ ਟੁੱਚ ਜਿਹਾ ਲੱਗਣ ਵਾਲਾ ਇੱਥੋਂ ਉਹਨਾਂ ਲਾ ਰਾਤ ਲਾ ਕੇ ਨਹੀਂ ਗਏ, ਹਨੇਰਾ ਹੋ ਗਿਆ ਉਹਨਾਂ ਨੂੰ, ਤਾਂ ਕਰਕੇ ਚੱਲ ਗਏ। ਆਹ ਹਨੇਰੇ ਦਾ ਹੁਣ ਨਾ ਹਨੇਰੇ ਡਿਜ਼ਾਈਨ ਲੱਭਣਾ ਨਹੀਂ।
ਤੇ ਇੱਥੇ ਨਹੀਂ ਉਹ ਲਾਈ ਆੜੀ।
ਇੱਥੇ ਲੋੜ ਹੀ ਨਹੀਂ, ਉਹ ਮਾਰੀਆਂ ਕੰਧ ਨਾਲ ਗੱਟੀਆਂ, ਉਧਰ ਉਧਰ ਮਾਰਤੀਆਂ, ਲੋੜ ਹੀ ਨਹੀਂ। ਥੋੜਾ ਵਧੀਆ ਵਿਊ ਜਿਹਾ ਲੱਗਣ ਡਿਆ ਪਿਆ, ਸੋਹਣਾ ਹਨਾ।